ਵਾਹਿਗੁਰੂ ਜੀ, ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਸਭ ਨੂੰ। ਆਪ ਸਭ ਨੂੰ ਪਤਾ ਹੀ ਹੈ ਕਿ ਹੋਲੀ ਤੋਂ ਬਾਅਦ ਹੋਲਾ ਮਹੱਲਾ ਆ ਰਿਹਾ ਹੈ। ਕਹਿੰਦੇ ਨਾ ਕਿ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਹੈ।
ਵਾਹਿਗੁਰੂ ਜੀ, ਹੋਲਾ ਇੱਕ ਅਰਬੀ ਸ਼ਬਦ ਹੈ ਜਿਹੜਾ ਕਿ ਹੁੱਲ ਤੋਂ ਲਿਆ ਗਿਆ ਹੈ ਤੇ ਇਹਦਾ ਅਰਥ ਚੰਗੇ ਕੰਮ ਦੇ ਲਈ ਲੜਨਾ ਤੇ ਮਹੱਲੇ ਦਾ ਅਰਥ ਜਿੱਤ ਤੋਂ ਬਾਅਦ ਵਸਣ ਦੀ ਥਾਂ। ਹੋਲਾ ਮਹੱਲਾ ਦੀ ਜਿਹੜੀ ਸ਼ੁਰੂਆਤ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਵੇਂ ਪਾਤਸ਼ਾਹ, ਉਹਨਾਂ ਨੇ 1700 ਦੇ ਵਿੱਚ ਹੌਲਗੜ੍ਹ ਕਿਲ੍ਹੇ ਤੋਂ ਕੀਤੀ ਸੀ। ਹੋਲਾ ਮਹੱਲਾ ਮਨਾਉਣ ਦਾ ਮੁੱਖ ਕਾਰਨ ਕੀ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ਼ੁਰੂ ਕੀਤੀ ਗਈ ਜਿਹੜੀ ਪਰੰਪਰਾ ਸੀਗੀ, ਜਿਸ ਦੇ ਦੌਰਾਨ ਗੁਰੂ ਜੀ ਆਪਣੀ ਫੌਜ ਦੇ ਵਿੱਚ ਜੋਸ਼ ਤੇ ਭਾਵਨਾ ਪੈਦਾ ਕਰਨ ਦੇ ਲਈ ਨਕਲੀ ਲੜਾਈਆਂ ਕਰਵਾਉਂਦੇ ਸੀਗੇ ਤੇ ਜੇਤੂ ਫੌਜ ਨੂੰ ਇਨਾਮ ਦਿੰਦੇ ਸੀਗੇ। ਵਾਹਿਗੁਰੂ ਜੀ।
ਤਾਂ ਵਾਹਿਗੁਰੂ ਜੀ, ਖਾਲਸਾਈ ਜਿਹੜੀ ਸਾਡੀ ਜਾਹੋ ਜਲਾਲ ਹੈ, ਉਹਦਾ ਪ੍ਰਤੀਕ ਹੈ ਹੋਲਾ ਮਹੱਲਾ। ਕੌਮੀ ਜੋੜ ਮੇਲਾ ਭਰਦਾ ਇਸ ਦਿਨ ਅਨੰਦਪੁਰ ਸਾਹਿਬ। ਕਹਿੰਦੇ ਮੇਰਾ ਖਾਲਸਾ ਪੰਥ ਦੇ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿਖੇ ਧਾਰਮਿਕ ਪਰੰਪਰਾਵਾਂ ਦੇ ਨਾਲ ਹੀ ਮਨਾਇਆ ਜਾਂਦਾ ਹੈ। ਇਸ ਦਿਨ ਅਨੰਦਪੁਰ ਸਾਹਿਬ ਦੇ ਸਮੇਤ ਸਮੁੱਚਾ ਜਿਹੜਾ ਇਲਾਕਾ ਹੁੰਦਾ ਹੈ, ਉਹ ਖਾਲਸਾਈ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਖਾਲਸਾ ਪੰਥ ਹੋਲੀ ਨਹੀਂ ਹੋਲਾ ਖੇਡਦਾ ਹੈ ਤੇ ਮਹੱਲਾ ਕੱਢਦਾ ਹੈ। ਵਾਹਿਗੁਰੂ ਜੀ, ਹੋਲੀ ਤੋਂ ਅਗਲੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਕੇਸਗੜ੍ਹ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ 'ਤੇ ਇੱਕ ਮੇਲਾ ਭਰਦਾ ਹੈ, ਜਿਹਨੂੰ ਕਹਿੰਦੇ ਨੇ ਹੋਲਾ ਮਹੱਲਾ। ਵਾਹਿਗੁਰੂ ਜੀ, ਇਸ ਮੇਲੇ ਦਾ ਮੁੱਢ ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸੰਮਤ 1701 ਨੂੰ ਚੇਤ ਦੀ 1 ਤਾਰੀਖ ਨੂੰ ਰੱਖਿਆ ਸੀਗਾ। ਉਹਨਾਂ ਨੇ ਖਾਲਸੇ ਨੂੰ ਸ਼ਸਤਰ ਵਿੱਦਿਆ, ਯੁੱਧ ਕਲਾ ਦੇ ਵਿੱਚ ਨਿਪੁੰਨ ਕਰਨ ਦੇ ਵਾਸਤੇ ਤੇ ਸ਼ਸਤਰ ਵਿੱਦਿਆ ਦੇ ਵਿੱਚ ਦੋ ਦਲ ਬਣਾਏ ਸੀਗੇ ਤੇ ਉਹਨਾਂ ਦੇ ਵਿੱਚ ਜਿਹੜੀ ਮਸਨੂਈ ਕਾਰਵਾਈ, ਮਤਲਬ ਕਿ ਬਹਾਦਰ ਯੋਧਿਆਂ ਦੇ ਤੇ ਜਿਹੜੇ ਵੀ ਹੁੰਦੇ ਸੀਗੇ, ਉਹਨਾਂ ਦੀ ਦੋ ਮੁਕਾਬਲੇ ਕਰਵਾਏ ਜਾਂਦੇ ਸੀਗੇ ਤੇ ਉਹਨਾਂ ਦੇ ਵਿੱਚੋਂ ਜਿਹੜੇ ਜਿੱਤਦੇ ਸੀਗੇ ਉਹਨਾਂ ਨੂੰ ਸਰੋਪੇ ਬਖਸ਼ੇ ਜਾਂਦੇ ਸੀਗੇ। ਉਦੋਂ ਤੋਂ ਹਰ ਸਾਲ ਅਨੰਦਪੁਰ ਦੇ ਵਿੱਚ ਹੋਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਮਨਾਇਆ ਜਾਣ ਲੱਗਿਆ। ਵਾਹਿਗੁਰੂ ਜੀ, ਇਸ ਦਿਨ ਸੰਗਤ ਦਾ ਇੱਕ ਵੱਡਾ ਇਕੱਠ ਹੁੰਦਾ ਹੈ, ਜਿਸ ਨੂੰ ਮਹੱਲਾ ਕਹਿੰਦੇ ਹਨ ਤੇ ਨਗਾਰਿਆਂ ਦੀ ਧੁਨੀ ਦੇ ਵਿੱਚ ਸਜ ਧਜ ਦੇ ਨਾਲ ਇੱਕ ਗੁਰਧਾਮ ਤੋਂ ਦੂਜੇ ਗੁਰਧਾਮ ਤੱਕ ਨਿਕਲਦਾ ਹੈ। ਵਾਹਿਗੁਰੂ ਜੀ।
ਤਾਂ ਵਾਹਿਗੁਰੂ ਜੀ, ਇਸ ਦਿਨ ਇਸ ਮਹੱਲੇ ਦੇ ਵਿੱਚ ਨਿਹੰਗ ਸਿੰਘ ਤੇ ਪੁਰਾਤਨ ਫੌਜੀ ਆਨ ਸ਼ਾਨ ਦੇ ਨਾਲ ਸ਼ਾਮਲ ਹੁੰਦੇ ਨੇ ਤੇ ਸਿੱਖ ਸੰਗਤਾਂ ਜਿਹੜੇ ਗੱਤਕੇ ਦੇ ਕਰਤੱਵ ਵਗੈਰਾ ਪੇਸ਼ ਕਰਦੀਆਂ ਨੇ। ਤਾਂ ਇਸ ਤਰ੍ਹਾਂ ਜਿਹੜਾ ਹੋਲਾ ਮਹੱਲਾ ਹੈ, ਉਹ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਤਾਂ ਵਾਹਿਗੁਰੂ ਜੀ, ਇੱਕ ਵਾਰ ਫੇਰ ਤੋਂ ਸਾਰੀਆਂ ਸੰਗਤਾਂ ਨੂੰ ਆਉਣ ਵਾਲੇ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਜੀ, ਲੱਖ ਲੱਖ ਵਧਾਈਆਂ ਹੋਣ। ਆਪ ਸਭ ਦੀ ਜ਼ਿੰਦਗੀ ਦੇ ਵਿੱਚ ਹੋਲੇ ਮਹੱਲੇ ਦੀ ਜਿਹੜਾ ਤਿਉਹਾਰ ਹੈ, ਉਹ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।